ਅਸਲਾਮ ਅਲੈਕਮ, ਤੁਸੀਂ ਦੇਖ ਰਹੇ ਹੋ Ashrif Voice Channel ਤੇ ਅੱਜ ਤੁਹਾਡੇ ਸਾਹਮਣੇ Sant Singh Ji Maskeen ਦੀ ਇੱਕ ਨਵੇਂ ਮੌਜ਼ੂ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਦੇ ਅੰਦਰ Sant Singh Ji Maskeen ਇੱਕ ਮੁਸਲਮਾਨ ਇਨਸਾਨ, ਮੁਸਲਮਾਨ ਆਦਮੀ ਦਾ ਵਾਕਿਆ ਸੁਣਾ ਰਹੇ ਨੇ। ਬੜਾ ਹੀ ਸਬਕ ਆਮੋਜ਼ ਤੇ ਬੜਾ ਅੱਛਾ ਲੈਸਨ ਹੈ ਇਸ ਵਾਕਿਏ ਦੇ ਅੰਦਰ। Sant Singh Ji Maskeen ਦੇਖੋ, ਬਿਲਕੁਲ ਹੀ ਕੋਈ ਆਰ ਮਹਿਸੂਸ ਨਹੀਂ ਕਰਦੇ ਕਿਸੇ ਦੂਸਰੇ ਧਰਮ ਦਾ ਵਾਕਿਆ ਸੁਣਾਉਣ ਦੇ ਮੁਤੱਲਕ। ਉਹਨਾਂ ਨੇ ਕਿਸੇ ਕਿਸਮ ਦੀ ਕੋਈ ਐਸੀ ਗੱਲ ਨਹੀਂ ਮਹਿਸੂਸ ਕੀਤੀ, ਬਲਕਿ ਉਹ ਹਰ ਉਹ ਗੱਲ ਬਿਆਨ ਕਰਦੇ ਨੇ, ਚਾਹੇ ਕਿਸੇ ਧਰਮ ਦੇ ਵਿੱਚ ਵੀ ਹੋਵੇ, ਜਿਹਦੇ ਅੰਦਰ ਅੱਛਾ ਲੈਸਨ ਮੌਜੂਦ ਹੋਵੇ, ਅੱਛਾ ਸਬਕ ਮੌਜੂਦ ਹੋਵੇ ਸੁਣਨ ਵਾਲਿਆਂ ਵਾਸਤੇ। ਤੋ ਜਲਦੀ ਨਾਲ ਵੀਡੀਓ ਸਟਾਰਟ ਕਰ ਲੈਨੇ ਆਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ Channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ Channel ਨੂੰ ਸਬਸਕ੍ਰਾਈਬ ਕਰਕੇ ਚੁੱਕ ਦਿਓ ਫੱਟੇ। ਤੇ ਹੁਣ ਕਰਨੇ ਆਂ ਵੀਡੀਓ ਸਟਾਰਟ।
ਗੱਲ ਮੈਨੂੰ ਭੁੱਲਦੀ ਨਹੀਂ, ਕਦੀ ਇਸ ਤਰ੍ਹਾਂ ਦੀ Katha ਚੱਲ ਜਾਏ, ਸੂਫੀ ਸੰਤ ਯਾਦ ਆ ਜਾਂਦਾ ਹੈ। ਸਾਧੀ ਛੋਟੀ ਉਮਰ ਦੇ ਯਤੀਮ ਹੋ ਗਿਆ ਸੀ। ਬਗਦਾਦ ਵਿੱਚ ਇੱਕ ਧਾਰਮਿਕ ਮਦਰਸੇ ਵਿੱਚ ਪੜ੍ਹਦਾ ਸੀ। ਧਾਰਮਿਕ ਮਦਰਸਾ, ਪੰਜ ਵਕਤ ਨਮਾਜ਼ ਤੇ ਪੜ੍ਹਨੀ ਸੀ। ਫਜਰ ਦੀ ਨਮਾਜ਼, ਅਸਰ ਦੀ ਨਮਾਜ਼, ਜ਼ੋਹਰ ਦੀ ਨਮਾਜ਼, ਮਗਰਬ ਦੀ ਨਮਾਜ਼, ਫਿਰ ਸ਼ਾਮ ਨੂੰ, ਰਾਤ ਨੂੰ ਇਸ਼ਾ ਦੀ ਨਮਾਜ਼, ਪੰਜ ਨਮਾਜ਼ਾਂ। ਅਸਰ, ਜ਼ੋਹਰ ਤੇ ਮਗਰਬ ਦੀ ਨਮਾਜ਼ ਬੜੇ ਔਖੇ ਢੰਗ ਨਾਲ ਪੜ੍ਹਦਾ ਸੀ। ਕਿਉਂ? ਮਦਰਸੇ ਤੋਂ ਮਸਜਿਦ 2 ਫਰਲਾਂਗ ਦੂਰ ਸੀ ਤੇ ਇਰਾਕ ਦੀ ਬੜੀ ਭਿਅੰਕਰ ਗਰਮੀ, ਦਰਜਾ ਹਰਾਰਤ 50 ਤੋਂ ਵੀ ਅੱਗੇ ਟੱਪ ਜਾਂਦਾ ਹੈ, ਰੇਤ ਅੱਗ ਬਣ ਜਾਂਦੀ ਹੈ ਤਪ ਕੇ। ਇਹਦੇ ਪੈਰਾਂ ਦੇ ਜੁੱਤੀ ਨਹੀਂ ਸੀ। ਯਤੀਮ, ਮਦਰਸੇ 'ਚ ਦਾਖਲ ਤੇ ਕਰ ਲਿਆ, ਮਦਰਸਾ ਕੱਪੜੇ ਤੇ ਦੇ ਦਿੰਦਾ ਸੀ, ਕਿਤਾਬਾਂ ਦੇ ਦਿੰਦਾ ਸੀ, ਜੁੱਤੀ ਦਾ ਇੰਤਜ਼ਾਮ ਮਦਰਸੇ ਕੋਲ ਵੀ ਨਹੀਂ ਸੀ, ਪੈਰੀਂ ਨੰਗਾ। ਤਪਦੀ ਹੋਈ ਰੇਤ ਤੇ ਚੱਲਦਾ ਹੈ ਮਸਜਿਦ ਦੀ ਤਰਫ ਨਮਾਜ਼ ਪੜ੍ਹਨ ਵਾਸਤੇ ਤੇ ਦੁਆ ਕਰਦਾ ਹੈ, ਅਰਦਾਸ ਕਰਦਾ ਹੈ, ਹੇ ਖੁਦਾ, ਤੂੰ ਕਿਸੇ ਨੂੰ ਸੋਹਣੇ ਸੋਹਣੇ ਘੋੜੇ ਦਿੱਤੇ ਨੇ ਸਵਾਰੀ ਵਾਸਤੇ, ਘੋੜਿਆਂ ਤੇ ਆਂਦੇ ਨੇ, ਕਿਸੇ ਨੂੰ ਊਠ ਦਿੱਤੇ ਨੇ, ਕਿਸੇ ਨੂੰ ਤਿੱਲੇਦਾਰ ਤੂੰ ਜੁੱਤੀਆਂ ਦਿੱਤੀਆਂ ਨੇ, ਜ਼ਰੀਦਾਰ, ਕਿਸੇ ਨੂੰ ਸੋਹਣੇ ਸੋਹਣੇ ਤੂੰ ਹੋਰ ਜੁੱਤੀਆਂ ਦਿੱਤੀਆਂ ਨੇ, ਸਾਡੇ ਲਈ ਪਾਟੀ ਜੁੱਤੀ ਵੀ ਕੋਈ ਨਹੀਂ। ਏ ਖੁਦਾ, ਕਿਧਰੋਂ ਪਾਟੀ ਹੋਈ ਜੁੱਤੀ ਲਵਾ ਦੇ, ਮੇਰੇ ਪੈਰ ਜਲਦੇ ਨੇ, ਬੜਾ ਔਖਾ ਜਾਨਾ ਮੈਂ। ਮਸਜਿਦ ਤੱਕ ਪਹੁੰਚਦਾ ਹੈ ਗਿਲਾ ਕਰਦਾ ਹੋਇਆ। ਅਰਦਾਸ ਤੇ ਹੈ, ਦੁਆ ਤੇ ਹੈ, ਦੁਆ ਦੇ ਚ ਗਿਲੇ। ਵਾਸ਼ਨਾ ਭਰਿਆ ਹਿਰਦਾ ਗਿਲੇ ਹੀ ਕਰੇਗਾ। ਪ੍ਰਾਰਥਨਾ ਦੇ ਧੰਨਵਾਦ ਹੁੰਦਾ ਹੈ।
ਰੋਜ਼-ਰੋਜ਼ ਨਮਾਜ਼ ਪੜ੍ਹਨ ਜਾਂਦਾ ਹੈ, ਉਖੜੇ ਹੋਏ ਮਨ ਨਾਲ, ਕਦੀ ਖੇਡ ਕੁਝ ਬਣੀ ਨਹੀਂ। ਰਸਤੇ 'ਚ ਗਿਲਾ ਕਰਦਾ ਜਾਂਦਾ ਹੈ, ਹੇ ਖੁਦਾ, ਕੈਸੇ ਸੋਹਣੇ ਸੋਹਣੇ ਤੂੰ ਕਈਆਂ ਨੂੰ ਘੋੜੇ ਦਿੱਤੇ ਨੇ, ਉਹਨਾਂ ਦੇ ਵਿੱਚ ਕਿਸੇ ਕੋਲ ਘੋੜਾ ਹੋਣਾ ਹੈ, ਰਈਸ ਗਿਣਿਆ ਜਾਂਦਾ ਸੀ। ਕਿਸੇ ਨੂੰ ਸੋਹਣੇ ਸੋਹਣੇ ਸਵਾਰੀ ਵਾਸਤੇ ਤੂੰ ਊਠ ਦਿੱਤੇ ਨੇ, ਕਿਸੇ ਨੂੰ ਬੜੀ ਸੋਹਣੀਆਂ ਜੁੱਤੀਆਂ ਦਿੱਤੀਆਂ ਨੇ, ਸਾਡੇ ਕੋਲ ਪਾਟੀ ਜੁੱਤੀ ਵੀ ਕੋਈ ਨਹੀਂ।
ਪਾਟੀ ਜੁੱਤੀ ਵੀ ਕੋਈ ਨਹੀਂ।
ਰੋਜ਼ ਇਸ ਤਰ੍ਹਾਂ ਦੁਆ ਕਰਦਾ ਜਾਂਦਾ ਹੈ ਜੋ ਗਿਲਿਆਂ ਨਾਲ ਭਰੀ ਹੋਈ ਹੈ। ਅੱਜ ਵੀ ਇਸ ਤਰ੍ਹਾਂ ਜਾ ਰਿਹਾ ਹੈ, ਬੜੇ ਗਿਲੇ, ਗਿਲੇ ਰੋਜ਼ ਵੱਧਦੇ, ਗਿਲੇ ਦੂਰ ਕਰਦੇ ਨੇ। ਮਿੱਤਰ ਮਿੱਤਰ ਤੇ ਰੋਜ਼ ਗਿਲਾ ਕਰੇ, ਮਿੱਤਰਤਾ ਦੁਸ਼ਮਣੀ 'ਚ ਬਦਲ ਜਾਏਗੀ। ਭਰਾ ਭਰਾ ਤੇ ਰੋਜ਼ ਗਿਲਾ ਕਰੇ, ਦੂਰੀਆਂ ਵੱਧ ਜਾਣਗੀਆਂ। ਪਤੀ ਪਤਨੀ ਤੇ ਗਿਲਾ ਹੀ ਕਰਦਾ ਜਾਏ ਜਾਂ ਪਤਨੀ ਹਰ ਵਕਤ ਪਤੀ ਤੇ ਗਿਲਾ ਕਰਦਾ, ਗਿਲਾ ਹੀ ਜੋ ਹੈ ਕਰਦੀ ਜਾਏ, ਦੀਵਾਰ ਖੜੀ ਹੋ ਜਾਏਗੀ, ਪਾੜਾ ਪੈ ਜਾਏਗਾ। ਗਿਲੇ ਦੂਰੀਆਂ ਨੂੰ ਵਧਾਉਂਦੇ ਨੇ, ਧੰਨਵਾਦ, ਸ਼ੁਕਰਾਨਾ ਨੇੜਤਾ ਲਿਆਂਦਾ ਹੈ, ਨੇੜਤਾ ਲਿਆਂਦਾ ਹੈ। ਅੱਜ ਵੀ ਗਿਲਿਆਂ ਨਾਲ ਭਰਿਆ ਹੋਇਆ ਹੈ। ਐ ਖੁਦਾ, ਤੂੰ ਕਿਸੇ ਨੂੰ ਕੁਛ ਦਿੱਤਾ ਹੈ, ਤੂੰ ਕਿਸੇ ਨੂੰ ਕੁਛ ਦਿੱਤਾ ਹੈ, ਸਾਡੇ ਕੋਲ ਪਾਟੀ ਜੁੱਤੀ ਵੀ ਕੋਈ ਨਹੀਂ। ਇੰਜ ਵੀ ਕਦੀ ਕਦੀ ਰੋ ਕੇ ਪ੍ਰਾਰਥਨਾ ਕਰਦਾ ਸੀ, ਮੇਰੀ ਮਾਂ ਵੀ ਕੋਈ ਨਹੀਂ, ਮੇਰਾ ਪਿਓ ਵੀ ਕੋਈ ਨਹੀਂ, ਮੇਰਾ ਭਰਾ ਵੀ ਕੋਈ ਨਹੀਂ, ਮੇਰੀ ਭੈਣ ਵੀ ਕੋਈ ਨਹੀਂ, ਮੇਰਾ ਕੋਈ ਵੀ ਨਹੀਂ। ਇਸ ਤਰ੍ਹਾਂ ਰੋਜ਼ ਰੋਜ਼ ਗਿਲਾ ਕਰਦਾ ਜਾਂਦਾ ਸੀ। ਉਖੜੇ ਮਨ ਨਾਲ ਨਮਾਜ਼, ਅੰਦਰ ਗਿਲੇ ਹੋਣ ਤੇ ਕਾਹਦੀ ਨਮਾਜ਼? ਅੰਦਰ ਗਿਲਾ ਹੋਵੇ ਤੇ ਕੀ ਕੀਰਤਨ? ਅੰਦਰ ਗਿਲਾ ਹੋਵੇ ਤੇ ਕੀ Katha? ਅੰਦਰ ਗਿਲੇ ਚੱਲਦੇ ਹੋਣ ਤੇ ਕੀ ਪਾਠ ਕਰੇਗਾ ਤੇ ਕੀ ਸਤਸੰਗ ਦੇ ਵਿੱਚ ਬੈਠੇਗਾ? ਉਖੜਾ ਉਖੜਾ ਬੈਠੇਗਾ, ਉਖੜਾ ਉਖੜਾ ਬਾਣੀ ਪੜ੍ਹੇਗਾ, ਉਖੜਾ ਉਖੜਾ ਕੀਰਤਨ ਕਰੇਗਾ, ਬਹੁਤ ਉਜੜੇ ਹੋਏ ਮਨ ਨਾਲ ਪਾਠ ਕਰੇਗਾ। ਇਹ ਵੀ ਉਖੜੇ ਮਨ ਨਾਲ ਨਮਾਜ਼ ਪੜ੍ਹਦਾ ਸੀ। ਅੱਜ ਜਦ ਗਿਲੇ ਕਰਦਾ ਹੋਇਆ ਜਾ ਰਿਹਾ ਹੈ, ਮਸਜਿਦ ਦੀ ਸੀੜੀਆਂ ਕੋਲ ਪਹੁੰਚਿਆ ਤੇ ਸੀੜੀਆਂ ਦੇ ਉੱਤੇ ਇੱਕ ਉਹ ਬੰਦਾ ਚੜ੍ਹ ਰਿਹਾ ਸੀ ਜਿਹਦੇ ਦੋਵੇਂ ਪੈਰ ਨਹੀਂ ਸਨ। ਇੱਕਦਮ ਹੱਥ ਜੁੜ ਗਏ।
ਆਏ ਹਾਏ।
ਐ ਖੁਦਾ, ਮੈਂ ਤੇਰੇ ਕੋਲ ਕੁਛ ਨਹੀਂ ਮੰਗਦਾ, ਬਸ ਮੇਰੇ ਪੈਰ ਸਲਾਮਤ ਰਹਿਣ ਦੇ, ਕੁਛ ਨਹੀਂ ਮੰਗਦਾ, ਤੇਰਾ ਸ਼ੁਕਰਾਨਾ। ਮੈਂ ਇਹ ਤੇ ਦੇਖਿਆ ਤੂੰ ਮੈਨੂੰ ਜੁੱਤੀ ਨਹੀਂ ਦਿੱਤੀ, ਪਰ ਮੈਂ ਤੇਰਾ ਧੰਨਵਾਦ ਕਿਉਂ ਨਹੀਂ ਕੀਤਾ? ਤੂੰ ਮੈਨੂੰ ਪੈਰ ਦਿੱਤੇ ਨੇ, ਤੂੰ ਕਿਸੇ ਨੂੰ ਪੈਰ ਵੀ ਨਹੀਂ ਦਿੱਤੇ। ਕਹਿੰਦੇ ਨੇ ਪਹਿਲੀ ਸਮਾਧੀ ਉਸ ਦੀ ਉਸੇ ਦਿਨ ਲੱਗੀ। ਨਮਾਜ਼ ਪੜ੍ਹਦਿਆਂ ਮਨ ਜੁੜ ਗਿਆ, ਧੰਨਵਾਦ ਨਾਲ ਭਰਿਆ ਹੋਇਆ ਸੀ, ਸ਼ੁਕਰਾਨੇ ਨਾਲ ਭਰਿਆ ਹੋਇਆ ਸੀ, ਜੁੜ ਗਿਆ। ਫਿਰ ਉਹੀ ਸ਼ੇਖ ਸਾਦੀ ਸ਼ੁਕਰਾਨੇ ਦੇ ਉੱਤੇ ਬੜੀਆਂ ਨਜ਼ਮਾਂ ਲਿਖਦਾ ਹੈ, ਖੁਦਾ ਮੈਂ ਤੇ ਭੁਲੇਖੇ ਚ ਰਿਹਾ, ਦੁਆ ਕਰਦਾ ਰਿਹਾ, ਮੇਰੀ ਦੁਆ ਵਾਸ਼ਨਾ ਸੀ, ਪ੍ਰਾਰਥਨਾ ਨਹੀਂ ਸੀ।
ਜਿਸ ਦਿਨ ਪ੍ਰਾਰਥਨਾ ਕੀਤੀ ਹੈ, ਤੇਰਾ ਧੰਨਵਾਦ ਕੀਤਾ ਹੈ, ਤੂੰ ਤੇ ਉਸੇ ਦਿਨ ਮਿਲ ਗਿਆ। ਇਹ ਤੇ ਪਤਾ ਹੀ ਨਹੀਂ ਸੀ ਮੈਨੂੰ। खुदा मंजूर करता है दुआ जब दिल से होती है। ਤੋ ਦਿਲ ਤੋਂ ਦੁਆ ਉਦੋਂ ਨਿਕਲੇਗੀ ਜਦ ਅੰਦਰ ਵਾਸ਼ਨਾ ਨਹੀਂ ਹੋਵੇਗੀ। ਵਾਸ਼ਨਾ ਦਿਲ ਤੱਕ ਪਹੁੰਚਣ ਹੀ ਨਹੀਂ ਦਿੰਦੀ ਦੁਆ ਨੂੰ, ਅਰਦਾਸ ਨੂੰ। ਉਹ ਤੇ ਮੰਗਾਂ ਨਾਲ ਜੋੜ ਕੇ ਰੱਖ ਦਿੰਦੀ। ਇਹ ਇੱਕ ਹਕੀਕਤ ਹੈ।
ਅਗਰ ਦੇਖਿਆ ਜਾਏ ਤੇ ਇਸ ਛੋਟੀ ਜਿਹੀ ਵੀਡੀਓ ਦੇ ਅੰਦਰ ਬਹੁਤ ਅੱਛਾ ਲੈਸਨ ਸੀ, ਬਹੁਤ ਅੱਛਾ ਸਬਕ ਸੀ ਸਾਡੇ ਵਾਸਤੇ। ਅਗਰ ਅਸੀਂ ਇਸ ਲੈਸਨ ਤੇ ਅਮਲ ਕਰੀਏ, ਸਾਡੀ ਜ਼ਿੰਦਗੀ ਜਿਹੜੀ ਉਹ ਸੰਵਰ ਜਾਵੇ। ਮੁਸਲਮਾਨ ਵਿਅਕਤੀ ਦਾ ਵਾਕਿਆ ਸੁਣਾਇਆ Sant Singh Ji Maskeen ਨੇ, ਜਿਹੜਾ ਮਦਰਸੇ ਦੇ ਅੰਦਰ ਨਮਾਜ਼ ਪੜ੍ਹਨ ਜਾਂਦਾ ਹੈ ਤੇ 2 ਫਰਲਾਂਗ ਤੇ ਜਿਹੜਾ ਹੈ ਉਹ ਮਸਜਿਦ ਹੈ, ਮਦਰਸਾ ਹੈ ਤੇ ਯਤੀਮ ਹੈ। ਇਹ ਸ਼ੇਖ ਸਾਦੀ ਦਾ ਵਾਕਿਆ ਸੁਣਾਇਆ, ਜਿਹੜੇ ਮੁਸਲਮਾਨ ਸੂਫੀ ਸੰਤ ਨੇ। ਤੇ ਇਹਨਾਂ ਕੋਲੇ ਜ਼ੋਹਰ ਤੇ ਅਸਰ ਤੇ ਮਗਰਬ ਦੀ, ਜ਼ੋਹਰ ਤੇ ਅਸਰ ਦੀ ਨਮਾਜ਼ ਪੜ੍ਹਨਾ ਜਿਹੜਾ ਉਹ ਬਹੁਤ ਮੁਸ਼ਕਲ ਹੈ, ਕਿਉਂਕਿ ਜ਼ੋਹਰ ਦੀ ਨਮਾਜ਼ ਤਕਰੀਬਨ 1-1:30 ਵਜੇ ਆਂਦੀ, ਜਦੋਂ ਬੜੀ ਗਰਮੀ ਪੀਕ ਤੇ ਹੁੰਦੀ ਹੈ। ਤੇ ਅਸਰ ਦੀ ਨਮਾਜ਼ ਵੀ ਜਿਹੜੀ ਹੈ ਉਹ ਤਕਰੀਬਨ 4 ਕੁ ਵਜੇ ਆਂਦੀ ਹੈ, 3:30, 4 ਵਜੇ, ਉਦੋਂ ਵੀ ਗਰਮੀ ਕਾਫੀ ਹੁੰਦੀ ਹੈ। ਤੇ ਪੈਦਲ ਜਾਂਦਾ ਤੇ ਪੈਰ ਦੇ ਵਿੱਚ ਜੁੱਤੀ ਕੋਈ ਨਹੀਂ। ਤੇ ਗਿਲੇ ਕਰਦਾ ਰੱਬ ਅੱਗੇ ਕਿ ਐ ਅੱਲਾ, ਤੂੰ ਲੋਕਾਂ ਨੂੰ ਤੇ ਕਿਸੇ ਨੂੰ ਘੋੜੀਆਂ ਦਿੱਤੀਆਂ ਨੇ, ਗੱਡੀਆਂ ਦਿੱਤੀਆਂ ਨੇ, ਠੀਕ ਹੈ, ਮਤਲਬ ਸਵਾਰੀਆਂ ਦਿੱਤੀਆਂ ਨੇ, ਤੇ ਮੇਰੇ ਕੋਲੇ ਕੋਈ ਟੁੱਟੀ ਫੁੱਟੀ ਜੁੱਤੀ ਕੋਈ ਨਹੀਂ। ਐ ਰੱਬ, ਮੈਨੂੰ ਜੁੱਤੀ ਦੇ ਛੱਡ, ਮੈਂ ਘੋੜੇ ਨਹੀਂ ਮੰਗਦਾ, ਸਵਾਰੀਆਂ ਨਹੀਂ ਮੰਗਦਾ, ਮੋਟਰਸਾਈਕਲ ਨਹੀਂ ਮੰਗਦਾ, ਮੈਨੂੰ ਇਹ ਜੁੱਤੀ ਦੇ ਛੱਡ। ਇਹ ਗਿਲੇ ਤੇ ਸ਼ਿਕਵੇ ਰੱਬ ਅੱਗੇ ਦੁਆਵਾਂ ਕਰਦਾ ਹੈ, ਰੱਬ ਅੱਗੇ ਅਰਦਾਸ ਕਰਦਾ ਹੈ। ਅਰਬੀ ਦੇ ਵਿੱਚ ਅਸੀਂ ਦੁਆ ਕਹਿੰਦੇ ਹਾਂ ਤੇ ਪੰਜਾਬੀ ਦੇ ਅੰਦਰ, ਚੜ੍ਹਦੇ ਪੰਜਾਬ ਦੇ ਅੰਦਰ ਇਹਨੂੰ ਜਿਹੜਾ ਉਹ ਕਹਿੰਦੇ ਨੇ ਅਰਦਾਸ। ਤੇ ਅਰਦਾਸਾਂ ਕਰਦਾ ਹੈ। ਇਹ ਜੀ ਵਾਸ਼ਨਾਵਾਂ ਨੇ ਦਿਲ ਦੇ ਅੰਦਰ, ਰੱਬ ਦੇ ਨਾਲ ਗਿਲੇ ਸ਼ਿਕਵੇ ਨੇ। ਤੇ ਇਸ ਵਜ੍ਹਾ ਨਾਲ ਨਮਾਜ਼ ਦੇ ਅੰਦਰ ਜਿਹੜਾ ਰੱਬ ਦੇ ਨਾਲ ਤਾਲੁਕ ਨਹੀਂ ਜੁੜ ਰਿਹਾ, ਕਿਉਂਕਿ ਵਾਸ਼ਨਾਵਾਂ ਨੇ ਨਾ, ਵਾਸ਼ਨਾਵਾਂ ਹਿਰਦੇ ਦੇ ਅੰਦਰ ਗੱਲ ਨੂੰ ਜਾਣ ਹੀ ਨਹੀਂ ਦਿੰਦੀਆਂ। ਤੇ ਇੱਕ ਦਿਨ ਐਸਾ ਹੋਇਆ ਕਿ ਇੱਕ ਨੂੰ ਦੇਖਿਆ ਜਿਹਦੇ ਦੋਵੇਂ ਪੈਰ ਹੀ ਕੋਈ ਨਹੀਂ ਤੇ ਉਹ ਸੀੜ੍ਹੀਆਂ ਦੇ ਉੱਤੇ ਚੜ੍ਹ ਰਿਹਾ ਹੈ। ਤੇ ਉਸੇ ਵੇਲੇ ਅਹਿਸਾਸ ਹੋਇਆ ਤੇ ਪਤਾ ਚੱਲਿਆ, ਰੱਬ ਦਾ ਸ਼ੁਕਰ ਅਦਾ ਕੀਤਾ ਹੈ, ਰੱਬ ਜੁੱਤੀ ਕੋਈ ਨਹੀਂ, ਪੈਰ ਤਾਂ ਦਿੱਤੇ ਨੇ, ਮੈਂ ਚੱਲ ਤੇ ਸਕਣਾ ਨਾ। ਤੇ ਉਹ ਯਾਨੀ ਕਿ ਉਸ ਵੇਲੇ ਯਾਨੀ ਕਿ ਦਿਲ ਰੱਬ ਨਾਲ ਜੁੜ ਗਿਆ, ਨਮਾਜ਼ ਪੜ੍ਹੀ ਖਾਲਸ ਹੋ ਕੇ ਸਹੀ, ਯਾਨੀ ਹੁਣ ਗਿਲੇ ਸ਼ਿਕਵੇ ਕੋਈ ਨਹੀਂ ਗੇ ਤੇ ਰੱਬ ਨਾਲ ਜਿਹੜੀ ਉਹ ਤਾਰ ਜੁੜ ਗਈ। ਇਸ ਵੇਲੇ ਸਾਨੂੰ ਰੱਬ ਅੱਗੇ ਇਸ ਵਜ੍ਹਾ ਨਾਲ ਗਿਲੇ ਸ਼ਿਕਵੇ ਨਹੀਂ ਕਰਨੇ ਚਾਹੀਦੇ। ਸਾਨੂੰ ਇਹ ਦੇਖਣਾ ਚਾਹੀਦਾ, ਅਗਰ ਸਾਡੇ ਕੋਲੇ ਮਤਲਬ ਮੋਟਰਸਾਈਕਲ ਹੈ, ਸਾਨੂੰ ਕਾਰ ਵਾਲੇ ਵੱਲੇ ਨਹੀਂ ਵੇਖਣਾ ਚਾਹੀਦਾ। ਸਾਨੂੰ ਇਹ ਵੇਖਣਾ ਚਾਹੀਦਾ ਹੈ ਕਿ ਇੱਕ ਬੰਦਾ ਐਸਾ ਵੀ ਉਹਦੇ ਕੋਲ ਸਾਈਕਲ ਹੈ, رب نے مینوں موٹر سائیکل دتا ہویا اے۔ اگر ਸਾਈਕਲ موجود اے تے سانوں ਮੋਟਰ ਸਾਈਕਲ یا کار والے ولے نہیں ویکھنا چاہیدا۔ سانوں ایہہ ویکھنا چاہیدا اے کہ ایہہ ایسے لوک وی موجود نیں جنہاں کولے ਸਾਈਕਲ جیہڑے آ اوہ موجود کوئی نہیں گے۔ اگر ساڈے کولے اچھی جتی کوئی نہیں ہیگی، پرانی جتی ہیگی، تے سانوں ایہہ دیکھنا چاہیدا اے کہ ایسے لوک وی ہے نیں جنہاں دے پیراں چ جتی کوئی نہیں گی۔ رب نے، مطلب اگر کوئی کمی اے تے سانوں اوپر والے دی طرف نہیں دیکھنا چاہیدا، سانوں نیچے والی طرف دیکھنا چاہیدا اے۔ فیر سانوں جیہڑا اسی رب دے بارے چ، رب دا فیر اسی شکر ادا کراں گے۔ فیر اسی رب دا شکر اے، رب ਸਾਨੂੰ دو لتاں، دو ہتھ، سانوں دو اکھاں دتیاں ہوئیاں نیں۔ ایسے لوک وی موجود نیں جنہاں کولے اکھاں کوئی نہیں ہیگیاں، ایسے لوک موجود نیں جنہاں کولے اک ہتھ یا دو ہتھ کوئی نہیں ہیگے۔ ایسے لوک وی موجود نیں جیہڑے گونگے نیں، بول نہیں سکدے۔ ایسے لوک وی نیں جنہاں کولے لتاں کوئی نہیں ہیگیاں، جنہاں کول پیر کوئی نہیں ہیگے۔ بہت سارے لوک موجود نیں۔ سانوں رب دا شکر ادا کرنا چاہیدا اے۔ سانوں رب نے اینا کچھ دتا اے۔ اگر ساڈے کولوں رب ایہہ وی کھوہ لیندا تے اسی رب تے کوئی مقدمہ کر لینا سی، کوئی پرچہ کروا دینا سی۔ رب تے مطلب اے اوہ مالک اے نا، اوہ ہر چیز دا مالک اے، اوہنوں کون پچھ سکدا اے؟ اوہ جبار اے، قہار اے، ہر چیز دا مالک اے، اوہدے اگے کوئی سوال نہیں کر سکدا۔ اوہ ساریاں اگے سوال کر سکدا اے، اوہ ساریاں نوں پچھ سکدا اے۔ اوہ کسے نوں کجھ وی نہ دیوے تے اوہدا کسے نے کی کر لینا؟ کسے نوں سارا کجھ وی دے دیوے تے اوہدی شان دے اندر کوئی، اور پہلوں ہی رب اچا اے، پہلوں ہی اوہدی شان بہت زیادہ اے، عزت بہت زیادہ اے۔ اسی رب دی عزت کنی کو اچی کر لاں گے؟ اوہدی شان عزت پہلوں ہی بہت زیادہ ہیگی۔ اسی کوئی مطلب اے بندگی کر کے یا ایداں کر کے اسی رب دی شان دے اندر یا رب دی شان و شوکت دے اندر یا ملکیت دے اندر یا رب دی حکومت دے اندر یا بادشاہی دے اندر اسی ذرہ برابر وی اضافہ نہیں کر سکدے، نہ اسی رب دی شان دے اندر کمی کر سکنے آں۔ اسی جیہڑا رب دی بندگی کرنے آں، ایہدے اندر ساڈا ہی فائدہ اے۔ ساڈی زندگی جیہڑی اے سفل ہوئے گی، ساڈی جیہڑی اوہ آخرت سفل ہوئے گی، ایہدے اندر ساڈے فائدہ اے۔ اس وجہ نال سانوں واشناواں نوں جیہڑا اوہ پس پشت ڈالنا چاہیدا اے۔ سانوں اوہناں لوکاں نوں دیکھنا چاہیدا اے کہ جیہڑے لوک ساڈے توں وی کمزور نیں، ساڈے توں وی گھٹ سہولتاں نیں۔ اگر ساڈے کولے گڈی نہیں ہیگی، کار نہیں ہیگی، ایسے لوک موجود نیں جنہاں کولے لتاں ہی کوئی نہیں ہیگیاں۔ سانوں رب دا شکر ادا کرنا چاہیدا اے۔ حضرت ایوب علیہ السلام نبی سن، پیغمبر سن، اینے بیمار رہے نیں، اوہناں دی زندگی دا بہت سارا حصہ جیہڑا اوہ بیمار ہی رہیا، منجی تے ہی رہیا، لیکن اوہناں دے رب دا فیر وی شکر ادا کردے نیں، اے رب، توں مینوں زبان دتی ہوئی اے، میں ایہدے نال تیرا نام تے جپنا نا، ਤੇਰੀ ਬੰਦਗੀ ਤੇ ਕਰਨਾ ਨਾ, ਕਿਤੇ ਇਹ ਨਹੀਂ ਮੇਰੇ ਕੋਲੋਂ ਖੋਹ ਲਈਂ ਕਿ ਮੈਂ ਤੇਰਾ ਨਾਮ ਜਪਣ ਦੇ ਕਾਬਲ ਨਾ ਰਹਾਂ। ਮੰਜੀ ਤੇ ਪਏ ਹੋਏ ਇਹ ਇੰਨੀ ਸਾਲ ਜ਼ਿੰਦਗੀ ਗੁਜ਼ਾਰੀ, ਰੱਬ ਅੱਗੇ ਗਿਲਾ ਨਹੀਂ ਕੀਤਾ, ਸ਼ਿਕਵਾ ਨਹੀਂ ਕੀਤੀ, ਸ਼ਿਕਾਇਤ ਨਹੀਂ ਕੀਤੀ, ਰੱਬ ਦਾ ਸ਼ੁਕਰ ਹੀ ਅਦਾ ਕਰਦੇ ਰਹੇ ਨੇ। ਐ ਰੱਬ, ਮੈਨੂੰ ਸਾਹ ਤੇ ਦਿੱਤੇ ਹੋਏ ਨੇ, ਮੈਂ ਤੇਰੀ ਬੰਦਗੀ ਕਰਨਾ, ਤੇਰਾ ਨਾਮ ਜਪਣਾ, ਮੈਨੂੰ ਜ਼ਬਾਨ ਦਿੱਤੀ, ਮੇਰੀ ਜ਼ਬਾਨ ਵੀ ਖੋਹ ਲੈਂਦਾ ਤੇ ਮੈਂ ਤੇਰਾ ਨਾਮ ਕਿਵੇਂ ਜਪਦਾ? ਬਹੁਤ ਅੱਛਾ ਲੈਸਨ ਸੀ, ਬਹੁਤ ਅੱਛੀ ਵੀਡੀਓ ਸੀ। ਤੁਹਾਨੂੰ ਵੀ ਵੀਡੀਓ ਅਗਰ ਅੱਛੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਆ ਜੇ, Channel ਨੂੰ ਸਬਸਕ੍ਰਾਈਬ ਕਰ ਦਿਆ ਜੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।